55 ਬਾਰੇ ਜਿਹੜੇ ਲੀਡਰ ਨੇ ਐਮਪੀ ਸਾਹਿਬਾਨ ਤੱਕ ਇਹ ਕਹਿਣ ਲੱਗ ਪਏ ਨੇ ਕਿ ਹੁਣ ਸੰਵਿਧਾਨ ਨੂੰ ਵੀ ਬਦਲਣ ਦੀ ਲੋੜ ਹੈਗੀ ਸੋ ਸੰਵਿਧਾਨ ਦੀ ਮੂਲ ਭਾਵਨਾ ਨੂੰ ਮੂਲ ਪ੍ਰਸਤਾਵਨਾ ਨੂੰ ਬਦਲਣ ਦਾ ਜਿਹੜਾ ਖਤਰਾ ਹੈਗਾ ਉਹ ਸਿਰ ਦੇ ਉੱਤੇ ਖੜਾ ਹੈਗਾ ਹੈ ਔਰ ਜੇਕਰ 24 ਵਿੱਚ ਮੋਦੀ ਸਰਕਾਰ ਨੂੰ ਚੱਲਦਾ ਨਾ ਕੀਤਾ ਗਿਆ ਤਾਂ ਜਿਹੜਾ ਭਾਰਤ ਦਾ ਮੂਲ ਚਰਿੱਤਰ ਹੈ ਭਾਰਤੀ ਦੇਸ਼ ਭਾਰਤ ਦੇਸ਼ ਦਾ ਭਾਰਤੀ ਸੰਘ ਦਾ ਜਾਂ ਭਾਰਤ ਦੇ ਰਾਜਾਂ ਦਾ ਸੰਘ ਹੈਗਾ ਉਹ ਮੂਲ ਚਰਿੱਤਰ ਨੂੰ ਬਦਲੇ ਜਾਂਦਾ ਖਤਰਾ ਹੈਗਾ ਹੈ ਘਟ ਗਿਣਤੀਆਂ ਦੀ ਖਤਰਾ ਹੈਗਾ ਆਦੀਵਾਸੀਆਂ ਦਲਤਾਂ ਲਈ ਮਜ਼ਦੂਰਾ ਕਸਾਨਾ ਲਈ ਖਤਰਾ ਹੈਗਾ ਕਿ ਜਿਸ ਤਰ੍ਹਾਂ ਨਾਲ ਪਿਛਲੇ 10 ਸਾਲ ਚ ਹਿੰਦੁਸਤਾਨ ਦੇ ਜਿਹੜੇ ਸਰਕਾਰੀ ਅਸਾਸੇ ਹੈਗੇ ਜਿਹੜੇ ਲੋਕਾਂ ਦੇ ਟੈਕਸਾਂ ਨਾਲ ਜਾਂ ਲੋਕਾਂ ਦੀਆਂ ਬਚਤਾਂ ਨਾਲ ਬਣੇ ਹੈਗੇ ਆ ਉਹ ਚੰਦੇ ਕਿਸਨਤੀ ਪਰਿਵਾਰਾਂ ਨੂੰ ਕੋਡੀਆਂ ਪਾ ਵੇਚੇ ਜਾ ਰਹੇ ਹੈਗੇ ਆ ਜੇ ਸੰਸਥਾਨ ਨਾਲ ਹਿੰਦੁਸਤਾਨੀ ਸਮਾਜ ਵਿੱਚ ਨਫ਼ਰਤ ਦਾ ਬੀਜ ਬੀਜਿਆ ਗਿਆ ਹੈਗਾ ਨਫ਼ਰਤ ਦਾ ਇੱਕ ਕਾਰੋਬਾਰ ਸ਼ੁਰੂ ਕੀਤਾ ਗਿਆ ਨਫ਼ਰਤ ਇੱਕ ਮਤਲਬ ਇੱਕ ਵਾਤਾਵਰਣ ਤਿਆਰ ਕੀਤਾ ਗਿਆ ਹੈਗਾ ਭਾਈਚਾਰਿਆਂ ਵਿਚਕਾਰ ਉਹ ਬਹੁਤ ਵੱਡਾ ਖਤਰਾ ਹੈਗਾ ਹੈ ਜਿਸ ਤਰ੍ਹਾਂ ਨਾਲ ਭਾਰਤ ਵਿੱਚ ਰਾਜਨੀਤਿਕ ਤਾਨਾशाही ਜਿਹੜੀ ਉਹਦਾ ਬੋਲ ਵਾਲਾ ਹੋ ਰਿਹਾ ਹੈਗਾ ਹਰ ਇੱਕ ਡਰ ਦਾ ਸਹਿਮ ਦਾ ਪੈਦਾ ਮਾਹੌਲ ਬਣਾਇਆ ਗਿਆ ਹੈਗਾ ਜੇ ਸਾਰੇ ਵਿਰੋਧੀ ਪਾਰਟੀਆਂ ਦੇ ਖਿਲਾਫ ਜਿਹੜੀ ਸੰਸਥਾਵਾਂ ਨੇ ਈਡੀ ਵਰਗੀਆਂ ਜਾਂ ਸੀਬੀਆਈ ਵਰਗੀਆਂ ਉਹਨਾਂ ਨੂੰ ਮਗਰ ਪਾ ਕੇ ਉਹਨਾਂ ਦੀ ਜਿਹੜੀ ਆਜ਼ਾਦਾਨਾ ਸਿਆਸੀ ਜਿਹੜੀ ਜਿਹੜੀ ਸਿਆਸੀ ਜਿਹੜੀ ਸਿਆਸਤ ਹੈਗੀ ਹੈ ਜਿਹੜੀ ਸਿਆਸੀ ਸਰਗਰਮੀ ਹੈ ਉਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਇਹਨਾਂ ਸਾਰੇ ਸਨ ਸਨ ਮੁਖ 2024 ਦਾ ਇਲੈਕਸ਼ਨ ਇੱਕ ਫੈਸਲਾ ਕਰਨ ਵਾਲਾ ਇਲੈਕਸ਼ਨ ਹੈ ਜਿਹਨੇ ਇਹ ਨਿਰਣਾ ਕਰਨਾ ਹੈਗਾ ਕਿ ਭਾਰਤੀ ਗਣਤੰਤਰ ਇੱਕ ਸੋਵਰਨ ਡੈਮੋਕਰੈਟਿਕ ਸੈਕੂਲਰ ਪਬਲਿਕ ਰਹੂਗਾ ਜਾਂ ਇੱਕ ਪਾਰਟੀ ਦਾ ਡਿਕਟੇਟਰਸ਼ਿਪ ਜਿਵੇਂ ਚਾਈਨਾ ਵਿੱਚ ਹੈ ਜਿਵੇਂ ਰੂਸ ਵਿੱਚ ਹੈ ਪੁੱਤਨ ਸਾਹਿਬ ਦੀ ਹੈ ਸ਼ੀਪਿੰਗ ਹੈਗੇ ਆ ਉਦਾਂ ਦੀ ਜਿਹੜੀ ਪਾਰਟੀ ਦੀ ਭੂਰੀਤਲਾ ਉਹ ਖਾਸਾ ਬਦਲ ਕੇ ਇੱਕ ਪਾਰਟੀ ਡਿਕਟੇਟਰਸ਼ਿਪ ਹੋ ਜਾਊਗਾ ਇਸ ਖਤਰੇ ਦੇ ਸਾਹਮਣੂ 24 ਦੇ ਇਲੈਕਸ਼ਨਾਂ ਹੈਗੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਧਰਮਵੀਰ ਗਾਂਧੀ ਨੂੰ ਇਦਾਂ ਕਿਉਂ ਲੱਗਦਾ ਡਾਕਟਰ ਧਰਮਵੀਰ ਗਾਂਧੀ ਨੂੰ ਇਹ ਕਿਉਂ ਲੱਗਾ ਕਿ ਕਾਂਗਰਸ ਹੀ ਉਹ ਪਲੈਟਫਾਰਮ ਹੋ ਸਕਦਾ ਜਿੱਦੇ ਜਿੱਥੋਂ ਖੜ ਕੇ ਤੁਸੀਂ ਜਿਹੜੀ ਹੁਣ ਗੱਲ ਕਰ ਰਹੇ ਹੋ ਕਿ ਦੇਸ਼ ਦਾ ਸਰਧਾਨ ਬਚਾਉਣਾ ਹੈ ਬੜਾ ਸਿੰਪਲ ਜੀ ਗੱਲ ਹੈ ਕਿ ਕਾਂਗਰਸ ਜੀ ਇੱਕ ਜਹੀ ਪਾਰਟੀ ਜੀ ਦਾ ਹਿੰਦੁਸਤਾਨ ਪਰਚ ਤਕਰੀਬਨ ਹਰ ਸੁਬਿਆਚ ਵਿੱਚ ਇਹਨੀਆਂ ਸ਼ਖਾਵਾਂ ਨੇ ਹਰ ਸੁਬਿਆਚੀ ਦਾ ਪਸਾਰ ਹੈਗਾ ਹੈ ਬਾਕੀ ਸਾਰੀ ਪਾਰਟੀਆਂ ਖੇਤਰੀ ਪਾਰਟੀਆਂ ਨੇ ਆਪਣੇ ਆਪਣੇ ਖੇਤਰਾ ਚੰਗਾ ਕੰਮ ਕਰ ਰਹੀਆਂ ਨੇ ਪਰ ਇੱਕ ਕੁਲ ਹਿੰਦ ਕੁਲ ਹਿੰਦ ਬੰਦਰ ਤੇ ਕੁੱਲ ਦੇਸ਼ ਪੱਧਰ ਤੇ ਜੇ ਕੋਈ ਪਾਰਟੀ ਹੈਗੀ ਹੈ ਜਿਹਦੇ ਕੋਲ ਇੱਕ ਫਰੀਡਮ ਸਟਰਗਲ ਦੀ ਲੇਗੇਸੀ ਹੈਗੀ ਹੈ ਜਿਹਦੇ ਕੋਲ ਇੱਕ ਵਿਚਾਰਧਾਰਾ ਹੈਗੀ ਹੈ ਜਿਹੜੀ ਲਗਾਤਾਰ ਜਿਸਨੇ ਅੱਜ ਤੱਕ ਕਦੇ ਨਾਗਪੁਰ ਹੈੱਡਕੁਆਰਟਰ ਤੇ ਜਾ ਕੇ ਮਤਾਂ ਨਹੀਂ ਟੇਕਿਆ ਹੈਗਾ ਔਰ ਲਗਾਤਾਰ ਤਰਨ ਪੱਖ ਲੋਕ ਪੱਖੀ ਤਰਨ ਪੱਖ ਜਮਹੂਰੀ ਪੱਖੀ ਜਿਹਾ ਚਰਿੱਤਰ ਹੈ ਉਹਦਾ ਸਾਹਮਣੇ ਲੋਕਾਂ ਸਾਹਮਣੇ जग ਜਾਹਰ ਹੈਗਾ ਤੇ ਜਿਸਨੇ ਦੇਸ਼ ਦੇ ਨਾਸਰ ਆਜ਼ਾਦੀ ਦਵਾਈ ਹੈਗੀ ਬਲਕਿ ਆਜ਼ਾਦੀ ਤੋਂ ਬਾਅਦ ਜੋ ਆਧੁਨਿਕ ਭਾਰਤ ਹੈ ਮਾਡਰਨ ਭਾਰਤ ਹੈ ਚਾਹੇ ਪੰਜਾਬ ਚ ਚੰਡੀਗੜ੍ਹ ਹੋਵੇ ਚਾਹੇ ਪੀਜੀ ਹੋਵੇ ਚਾਹੇ ਪਖੜਾ ਨੰਗਲੋਵੇ ਚਾਹੇ ਪੀਏਯੂ ਹੋਵੇ ਚਾਹੇ ਹੋਰ ਹਿੰਦੁਸਤਾਨ ਪਰ ਜੀਆਈਆਈਟੀ ਆਈਆਈਟੀ ਆਈਆਈਐਮ ਹੋਣ ਇਸਰੋ ਹੋਵੇ ਜਾਂ ਹੋਰ ਕਿੰਨੇ ادارے ਜਿਹੜੇ ਹੈਗੇ ਆ ਮਾਡਰਨ ਇੰਡੀਆ ਦੇ ਜਿਹਨੂੰ ਟੈਂਪਲ ਕਿਹਾ ਨਹਿਰੂ ਨੇ ਉਹ ਉਹ ਨਿਰਮਾਣ ਕੀਤਾ ਪਬਲਿਕ ਸੈਕਟਰ ਦਾ ਨਿਰਮਾਣ ਕੀਤਾ ਹੈਗਾ ਸੋ ਕਾਂਗਰਸ ਪਾਰਟੀ ਇੱਕ ਜਹੀ ਪਾਰਟੀ ਹੈ ਜਿਹੜੀ ਦੇਸ਼ ਪੱਧਰ ਤੇ ਇੱਕ ਸੰਖਿਆ ਪੱਖੋਂ ਵੀ ਔਰ ਇੱਕ ਬਚਾਤਰ ਪੱਖੋਂ ਵੀ ਇੱਕ ਭਾਜਪਾ ਨੂੰ ਇੱਕ ਅਸਰਦਾਰ ਟੱਕਰ ਦੇ ਸਕਦੀ ਗੰਭੀਰ ਚਣੌਤੀ ਬਣ ਸਕਦੀ ਹੈਗੀ ਕੱਲੀ ਨਹੀਂ ਬਾਕੀ ਖੇਤਰੀ ਪਾਰਟੀਆਂ ਨਾਲ ਲੈ ਕੇ ਜੇਕਰ ਕਾਂਗਰਸ ਦੇ ਵਿੱਚ ਸਾਰਾ ਕੁਝ ਹੈ ਜੇ ਇਸ ਤਰੀਕੇ ਦਾ ਪੋਟੈਂਸ਼ੀਅਲ ਹੈ ਲੈਗਸੀ ਹੈ ਤੇ ਕਾਂਗਰਸ 'ਚ ਖਲਾਰਾ ਵੀ ਬਹੁਤ ਹੈ ਜੀ ਆਪਸੀ ਕਾਟੋਕਲੇਸ਼ੀ ਬਹੁਤ ਹੈ ਜਿਨਨੇ ਵੀ ਕੋਈ ਪਾਰਟੀ ਲੰਮਾ ਸਮਾਂ ਰਾਜ ਕਰਦੀ ਹੈਗੀ ਹੈ ਉਹਦੇ 'ਚ ਬਹੁਤ ਕੁਝ ਇਦਾਂ ਦੇ ਐਲੀਮੈਂਟ ਆ ਜਾਂਦੇ ਹੈਗੇ ਆ ਜਾਂ ਉਹ ਪਾਰਟੀਆਂ 'ਚ ਐਨੇ ਜਿਹੜੇ ਵਿਗਾੜ ਆਂਦੇ ਹੈਗੇ ਆ ਜਿਹੜੇ ਕਿ ਕਾਂਗਰਸ ਦਾ ਚਲੋ 60 70 ਸਾਲ ਤੋਂ ਬਾਅਦ ਆਏ ਹੈਗੇ ਆ ਬਹੁਤ ਸਾਰੀਆਂ ਪਾਰਟੀਆਂ 'ਚ 2 ਸਾਲ 2-4 ਸਾਲ 'ਚ ਇਦਾਂ ਦੇ ਵਿਗਾੜ ਆ ਜਾਂਦੇ ਆ ਜਿਨ੍ਹਾਂ ਨੂੰ ਆਪਾਂ ਅੰਤਰਪਾਰਟੀ ਵਿਰੋਧ ਕਹਿ ਲਓ ਤੁਸੀਂ ਜਾਂ ਸ਼ਕਤੀਸ਼ਤਾ ਦਾ ਟਕਰਾਅ ਕਹੋ ਤੁਸੀਂ ਜਾਂ ਵਿਚਾਰ-ਤਾਰਕ ਮਤਪੇਦ ਘੱਟ ਹੁੰਦੇ ਹੈਗੇ ਆ ਸ਼ਕਤੀਸ਼ਤਾ ਦਾ ਟਕਰਾਅ ਕੈਰੀਅਰਿਸਟ ਅਪਰੋਚ ਮਤਲਬ ਜਾਂ ਮਤਲਬ ਖੁਦਗਰਜ਼ੀ ਸਿਆਸੀ ਸੌੜਾ ਪਣ ਉਹ ਉਹ ਜਿਆਦਾ ਉਹਦੇ ਐਲੀਮੈਂਟ ਹੁੰਦਾ ਕਾਂਗਰਸ ਜਿਆਦੇ ਲੰਮਾ ਸਮਾਂ ਰਾਜ ਕੀਤਾ ਜਿਆਦੇ ਜਾਰੇ ਹੋਣਗੇ ਆ ਇੱਕ ਡਰਾਮਾ ਕੀ ਇੱਕ ਵਿਅਕਤੀ ਤੁਸੀਂ ਹੁਣ ਕਾਂਗਰਸ ਦੇ ਵਿੱਚ ਗਏ ਹੋ ਕੀ ਤੁਸੀਂ ਉਸ ਟਰੈਂਡਰ ਨੂੰ ਬਦਲ ਪਾਉਂਗੇ ਇੱਕ ਇੱਕ ਵਿਅਕਤੀ ਉਸ ਪੋਲਿਟਿਕਸ ਨੂੰ ਪ੍ਰਭਾਵਿਤ ਕਰ ਸਕਦਾ ਹੈ ਬਿਲਕੁਲ ਇੱਕ ਵਿਅਕਤੀ ਆਪਣਾ ਅਸਰ ਦਾ ਆਪਣਾ ਅਸਰ ਪਾ ਸਕਦਾ ਆਪਣੇ ਆਪਣੀ ਕੰਟਰੀਬਿਊਸ਼ਨ ਪਾ ਸਕਦਾ ਹੈਗਾ ਜੇ ਉਸ ਦਾਰਨਤਕ ਤੌਰ ਤੇ ਪਰਪੱਕਤਾ ਉੱਚ ਹੈਗੀ ਹੈ ਉਹ ਆਪਣੇ ਮੱਕ ਮਜਬੂਤੀ ਨਾ ਰੱਖ ਸਕਦਾ ਹੈਗਾ ਔਰ ਜਿੱਦਾਂ ਦੇ ਫੈਡਰਲ ਢਾਂਚੇ ਦੀ ਇੰਡੀਆ ਨੂੰ ਲੋੜ ਹੈ ਜਿੱਦਾਂ ਦੇ ਜਮਹੂਰੀ ਢਾਂਚੇ ਦੀ ਇੰਡੀਆ ਨੂੰ ਲੋੜ ਹੈ ਜਿੱਦਾਂ ਦੇ ਸੈਕੂਲਰ ਤੇ ਡੈਮੋਕਰੈਟਿਕ ਰਿਪਬਲਿਕ ਦੀ ਲੋੜ ਹੈ ਉਹਦੇ ਵਿੱਚ ਜੋ ਆਪਣੀ ਸਮਝ ਹੈਗੀ ਹੈ ਉਹਨੂੰ ਬਾਕੀ ਜਿਹੜੇ ਮੁਕਾਬਲਤਨ ਕਮਜ਼ੋਰ ਕੈਂਡੀਡੇਟ ਆ ਉਹਨਾਂ ਦੇ ਉਹਨਾਂ ਨਾਲ ਬਹਿਸ ਵਾਸਤੇ ਪੈ ਕੇ ਉਹਨਾਂ ਨਾਲ ਲਗਾ ਬਰਕ ਕਰਕੇ ਜਾਂ ਸੰਵਾਦ ਰਚਾ ਕੇ ਉਹ ਇਸ ਪਾਸੇ ਸਰਦਾਰ ਟਾਗੜਾ ਦਖਲ ਅੰਦਾਜ਼ੀ ਕਰ ਸਕਦਾ ਤੁਸੀਂ ਲਗਾਤਾਰ ਕਹਿ ਰਹੇ ਹੋ ਪਿਛਲੇ ਦਿਨਾਂ ਤੋਂ ਕਿ ਤੁਹਾਡੇ ਮਨ ਚ ਬਹੁਤ ਬਲਵਲੇ ਸੀਗੇ ਪੰਜਾਬ ਦਾ ਦਰਦ ਸੀਗਾ ਪੰਜਾਬ ਦਾ ਕਿਹੜਾ ਦਰਦ ਜਿਹੜਾ ਡਾਕਟਰ ਤਰ ਰਵੀਰ ગાંધી ਉਹ ਆਪਣੇ ਅੰਦਰ ਲਈ ਫਿਰਦੇ ਉਹ ਜਰੂਰ ਲੋਕਾਂ ਨੂੰ ਦੱਸੋ ਤੁਸੀਂ ਪੰਜਾਬ ਲਈ ਕੀ ਕਰਨਾ ਚਾਹੁੰਦੇ ਹੋ ਦੇਖੋ ਪੰਜਾਬ ਦਾ ਦਰਦ ਤਾਂ ਇਹ ਹੈ ਕਿ ਪੰਜਾਬ ਦਾ ਕਿਸਾਨੀ ਸੰਕਟ ਚ ਹੈਗੀ ਹੈ ਜਿਵੇਂ ਹੁਣ ਐਮਐਸਪੀ ਦੇ ਕਾਨੂੰਨੀ ਗਾਰੰਟੀ ਦੀ ਕਾਂਗਰਸਾਂ ਗੱਲ ਕੀਤੀ ਹੈ ਔਰ ਉਹ ਦੇਣਗੇ ਕਿ ਵਿੱਚ ਦੰਬਰ ਵਰਗੇ ਅਰਥ ਸ਼ਾਸਤ ਜੋ ਉਸ ਜਿਹੜੀ ਬਜਟ ਬਣਾਉਣ ਜਿਹੜੀ ਹੈ ਮੈਨੀਫੈਸਟੋ ਕਮੇਟੀ ਦੇ ਚੇਅਰਮੈਨ ਸੀਗੇ। ਔਰ ਪੰਜਾਬ ਦਾ ਜਿਹੜਾ ਨਸ਼ਿਆਂ ਦਾ ਸੰਕਟ ਹੈ ਬਹੁਤ ਵੱਡਾ ਸੰਕਟ ਹੈਗਾ। ਪੰਜਾਬ ਪੰਜਾਬ ਵਿੱਚ ਪ੍ਰਵਾਸ ਦਾ ਸੰਕਟ ਬਹੁਤ ਵੱਡਾ ਸੰਕਟ ਹੈਗਾ। ਪੰਜਾਬ ਦਾ ਪਾਣੀ ਮੁੱਕ ਰਿਹਾ ਬਹੁਤ ਵੱਡਾ ਸੰਕਟ ਹੈਗਾ। ਪੰਜਾਬ ਦਾ ਜਿਹੜਾ ਵਾਤਾਵਰਨ ਹੈ ਹਵਾ ਮਿੱਟੀ ਪਾਣੀ ਸਭ ਦੂਸ਼ਤ ਹੋਏ ਪਏ ਹੈ ਬਹੁਤ ਵੱਡਾ ਸੰਕਟ ਹੈ ਵਾਇ ਸੋ ਪੰਜਾਬ ਤਾਂ ਸੰਕਟ ਗ੍ਰਸਤ ਹੈਗਾ ਪੰਜਾਬ ਕਰਜ਼ਾਈ ਪੰਜਾਬ ਹੈ ਐ ਤਿਲ ਤਿਲ ਕਰ ਦੇ ਕਰਕੇ ਮਰਦਾ ਪੰਜਾਬ ਹੈਗਾ ਇਸ ਪੰਜਾਬ ਨੂੰ ਪੈਰਾਂ 'ਤੇ ਖੜਾ ਕਰਨ ਲਈ ਕੇਂਦਰੀ ਲੀਡਰਸ਼ਿਪ ਨਾਲ ਗੰਭੀਰ ਸੰਵਾਦ ਰਚਾ ਕੇ ਪੰਜਾਬ ਦੇ ਖੇਤੀ ਖੇਤੀਬਾੜੀ ਨੂੰ ਨਵੇਂ ਪੈਟਰਨ ਤੇ ਸਿਰਜ ਕੇ ਨਵਾਂ ਜੈਵਿਕ ਖੇਤੀ ਤੇ ਜਿਹੜੀ ਕਫਾਇਤੀ ਖੇਤੀ ਹੈ ਤੇ ਜਿਹੜੀ ਕਿਤਾਬ ਜਿਹੜੀ ਇੰਡਸਟਰੀ ਅਧਾਰਿਤ ਖੇਤੀ ਹੈ ਉਹਦਾ ਮਾਡਲ ਵਿਕਸਿਤ ਕਰਕੇ ਪੰਜਾਬ ਨੂੰ ਇਸ ਚੱਕਰ ਜੋ ਕੱਢਿਆ ਜਾ ਸਕਦਾ ਔਰ ਸਰਕਾਰ ਤੇ ਜੋਰ ਪਾ ਕੇ ਜਿਹੜਾ ਬਾਗਾ ਵਾਡਰ ਸੈਨੀ ਵਾਡਰ ਵਾਡਰ ਖੋਲ ਕੇ ਚਾਈਨਾ ਪਾਕਿਸਤਾਨ ਅਕਰੋਮਿਕ ਕੋਰੀਡੋਰ ਤੱਕ ਪਹੁੰਚ ਕਰਕੇ ਗਵਾਦਰ ਸੀ ਪੋਰਟ ਤੇ ਪਹੁੰਚ ਕੇ ਜਿਹੜੇ ਪੰਜਾਬ ਦੀ ਖੇਤੀ ਨੂੰ ਇਹ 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 ਮਤਲਬ ਮਾਰਕੀਟਿੰਗ ਕਰਕੇ ਅਸੀਂ ਸੈਂਟਰਲ ਏਸ਼ੀਆ ਤੇ ਮਿਡਲ ਈਸਟ ਨੂੰ ਬੱਚਿਆਂ ਤੇ ਆ ਮੁਲਕਾਂ ਨਾਲ ਆਪਣਾ ਸਬਕ ਬਣਾ ਕੇ ਪੰਜਾਬ ਨੂੰ ਖੁਸ਼ਹਾਲ ਬਣਾ ਸਕਦੇ ਪੰਜਾਬ ਦੇ ਸੰਕਟ ਦਾ ਹੱਲ ਕੱਢ ਸਕਦੇ 2014 ਵਿੱਚ ਵੀ ਲੋਕਾਂ ਨੇ ਤੁਹਾਡੇ ਤੇ ਬਹੁਤ ਭਰੋਸਾ ਜਤਾਇਆ ਪਰ ਇੱਕ ਸਾਲ ਬਾਅਦ ਜਿਹੜਾ ਤੁਹਾਡੇ ਪਾਰਟੀ ਨਾਲ ਨਹੀਂ ਬਣੀ ਇਸ ਤਰੀਕੇ ਨਾਲ ਤਾਂ ਨਹੀਂ ਹੋਊਗਾ ਕਿ ਹੁਣ ਫੇਰ ਜੇ ਲੋਕ ਤੁਹਾਡੇ ਤੇ ਭਰੋਸਾ ਜਤਾਉਂਦੇ ਆ ਤੇ ਤੁਹਾਡਾ ਕਾਂਗਰਸ ਨਾਲ ਵੀ ਮਤਭੇਦ ਹੋ ਸਕਦੇ ਕੁਝ ਸਮੇਂ ਬਾਅਦ ਨੇ ਦੇ ਕੋ ਮਤਪੇਦਾਂ ਨਾਲ ਹੋਰ ਗੱਲ ਹੈ ਪਾਰਟੀਸ਼ਰ ਨਾਲ ਹੋਰ ਗੱਲ ਹੈ ਮਤਪੇਤਾ ਕਿਤੇ ਵੀ ਕਿਸੇ ਬੰਦੇ ਦੇ ਹੋ ਸਕਦੇ ਇਹ ਤਾਂ ਪਾਰਟੀ ਜਿਹਨਾਂ ਗੱਲਾਂ ਕਰਕੇ ਆਈ ਸੀ ਸਵਰਾਜ ਦਾ ਸਿਆਸੀ ਆਰਥਿਕ ਪਾਰਦਰਸ਼ਤਾ ਦਾ ਹਾਈ ਕਮਾਂਡ ਕਲਚਰ ਦਾ ਨਾਂ ਹੋਣਾ ਵੀਆਈਪੀ ਕਲਚਰ ਦਾ ਨਾਂ ਹੋਣਾ ਪਾਰਟੀ ਅੰਦਰ ਜਮਹੂਰੀਅਤ ਹੋਣਾ ਤੇ ਆਪਦੇ ਲੋਕਾਂ ਨੇ 2 ਸਾਲ ਜਲੂਸ ਦੇਖ ਲਿਆ ਕਿ ਹਾਈ ਕਮਾਂਡ ਕਲਚਰ ਕਿੰਨਾ ਕਹਿਗਾ ਵੀਆਈਪੀ ਕਲਚਰ ਕਿੰਨਾ ਕਹੇ ਕਿਵੇਂ ਭਗਵੰਤ ਮਾਨ ਦੇ ਹੋਣ ਦੀ ਸਿਸਟਰ ਤੋਂ ਲੈ ਕੇ ਮਾਤਾ ਤੱਕ ਪੰਜਾਹ ਪੰਜਾਹ ਕਾਰਾਂ ਦੇ ਕਾਫਲੇ ਲਈ ਫਿਰਦੇ ਹੈਗੇ ਕਿਵੇਂ ਪੰਜਾਬ ਦਾ ਪੈਸਾ ਇਸ਼ਤਿਹਾਰਾ ਵਾਹੀ ਸਾਰੇ ਬਾਰੇ ਸਾਰੇ ਬਾਲੇ ਸੂਬੇ ਤੱਕ ਬਰਬਾਦ ਕੀਤਾ ਜਾ ਰਿਹਾ ਕਿਵੇਂ ਪੰਜਾਬ ਚੋਂ ਸੱਤ ਸੱਤਾ ਜੋ 6 ਰਾਸਵਾ ਮੈਂਬਰ ਉਹ ਪੰਜਾਬ ਤੋਂ ਬਾਹਰ ਦੇ ਬਾਹਰਲੇ ਭੇਜਤੇ ਜਿਹਨਾਂ ਨੇ ਪੰਜਾਬ ਦੇ ਇਤ hạn ਨਿਯਮਾਇਤਗੀ ਕਰਨੀ ਸੀਗੀ ਰਾਜ ਸਭਾ ਜਾ ਕੇ ਰਾਜ ਸਭਾ ਰਾਜਾਂ ਦਾ ਸਦਨ ਹੈ ਰਾਜਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ ਸੋ ਜਾ ਜਿਸ ਤਰ੍ਹਾਂ ਪੁਰਾਣੀਆਂ ਬਿਲਡਿੰਗਾਂ ਨੂੰ ਲਿਪਾ ਪੋਚੀ ਕਰਕੇ ਉਹਨਾਂ ਦੇ ਆਪਣਾ ਨਾਮ ਲਿਖਾ ਕੇ ਉਹ ਉਹਦਾ ਲਾਹਾ ਲਿਆ ਜਾ ਰਿਹਾ ਹੈਗਾ ਸੋ ਪੰਜਾਬ ਜਿਸ ਤਰ੍ਹਾਂ 2 ਸਾਲ ਜਿੰਨੀ ਜਲਦੀ ਨੱਕੋ ਬੁੱਲੋ ਇਹ ਆਮ ਆਦੀ ਪਾਰਟੀ ਲੱਥੀ ਹੈ ਮੈਂ ਪੰਜਾਬ ਦੇ ਸਿਆਸੀ ਇਤਿਹਾਸ ਵਿੱਚ ਕੋਈ ਪਾਰਟੀ ਇੰਨੀ ਜਲਦੀ ਲੋਕਾਂ ਦੇ ਨੱਕੋ ਬੁੱਲੋ ਲੱਤ ਨਹੀਂ ਦੇਖੀ ਫਿਰ ਸਥਿਤੀ ਕੀ ਬਣ ਜਾਂਦੀ ਹੈ ਜੇ ਤੁਸੀਂ ਆਮ ਆਦੀ ਪਾਰਟੀ ਨੂੰ ਵੀ ਕ੍ਰਿਟੀਸਾਈਜ਼ ਕਰਦੇ ਹੋ ਤੇ ਫਿਰ ਇੱਕ ਇੰਡੀਆ ਗੱਠਜੋੜ ਚ ਹੋਰ ਅਜ ਅਜ ਚੂਣਾ ਵੀ ਇਕੱਠੀਆਂ ਹੁੰਦੀਆਂ ਨੇ ਪੰਜਾਬ ਦੇ ਕਾਂਗਰਸ ਦੇ ਲੀਡਰ ਵਾਲੀ ਫਿਰ ਦਿੱਕਤ ਖੜੀ ਹੋ ਜਾਂਦੀ ਹੈ ਕੋਈ ਦਿੱਕਤ ਨਹੀਂ ਹੈਗੀ ਹੈ ਦੇਸ਼ ਦੀ ਇਲੈਕਸ਼ਨ ਜਿੰਨੇ بڑے ਕੰਮ ਵਾਸਤੇ ਲੜੀ ਜਾ ਰਹੀ ਹੈ ਜੋ ਮੌਕੇ ਦੀਆਂ ਲੋੜਾਂ ਹੈਗੀਆਂ ਜੋ ਵੱਡੇ ਦੁਸ਼ਮਣ ਨੂੰ ਹਰਾਉਣ ਵਾਸਤੇ ਜੇ ਕੋਈ ਛੋਟਾ ਛੋਟਾ ਮਤਲਬ ਛੋਟੀ ਪਾਰਟੀ ਜਾਂ ਛੋਟਾ ਸੰਗਠਨ ਜਿਹਦੀਆਂ ਜਿਹਦੇ ਇਰਾਦੇ ਸ਼ੱਕੀ ਵੀ ਕਿਉਂ ਨਾ ਹੋਣ ਜੋ ਚਾਰ ਕਦਮ ਹੀ ਚੱਲਣ ਤਿਆਰ ਉਹਨਾਂ ਨਾਲ ਚਾਰ ਕਦਮ ਤੋੜਨਾ ਤੋੜਨਾਂ ਚਾਹੀਦਾ ਜਦੋਂ ਛਿੜਕ ਆਏਗਾ ਉਹ ਨਾਲ ਚਲਾਉਣਾ ਚਾਹੀਦਾ ਜਿਹੜੀ ਇਹ ਬੋਲਨੇ ਜੀ ਤੁਹਾਡੇ ਇਹ ਫਿਰ ਤੁਹਾਡੇ ਲੈਫਟ ਦੇ ਬੈਕਗ੍ਰਾਉਂਡ ਤੋਂ ਆਉਂਦੇ ਨੇ ਉਹਨੂੰ ਨਾਲ ਲੈ ਕੇ ਚੱਲਦੇ ਹੋ ਮੈਸ਼ਨ ਬਿਲਕੁਲ ਮੈਂ ਨਾਲ ਲੈ ਕੇ ਚੱਲੂਗਾ ਮੈਂ ਤਾਂ ਜਿੱਦਾਂ بڑا ਕਾਰਜ ਹੈਗਾ ਬਹੁਤ ਛੋਟਾ ਕਾਰਜ ਨਹੀਂ 24 ਦਾ ਇਲੈਕਸ਼ਨ ਬਹੁਤ ਵੱਡਾ ਕਾਰਜ ਹੈਗਾ ਇਹਨੂੰ ਇਹਨੂੰ ਸਿਰਿਆ ਚੜ੍ਹਿਆ ਜਾਇਆਊਗਾ ਔਰ ਮੋਦੀ ਨੂੰ ਸੱਤਾ ਤੋਂ ਅਪਦਸ ਕੀਤਾ ਜਾਊਗਾ ਕੀ ਲੱਗਦਾ ਲੋਕ ਮੂਡ 'ਚ ਨੇ 2024 ਵਿੱਚ ਮੋਦੀ ਨੂੰ ਹਰਾਉਣ ਦਾ ਡੈਫੀਨਟਲੀ ਅੱਜ ਜਿੰਨੀ ਸਿਆਸਤ ਜਿਸ ਪੱਧਰ ਤੇ ਪਹੁੰਚ ਚੁੱਕੀ ਹੈ ਜਿੰਨੇ ਲੋਕ ਸਿਆਸਤ ਇਨਵੋਲ ਹੈ ਜੋ ਲੋਕਾਂ ਨੇ 10 ਸਾਲ ਚ ਹਸ਼ਰ ਹੁੰਦਾ ਦੇਖ ਸਮਾਜਿਕ ਤਾਣੇ ਬਾਣੇ ਦਾ ਤੇ ਭਾਰਤ ਚ ਜਮਹੂਰੀਅਤ ਦਾ ਉਹ ਹਸ਼ਰ ਨੂੰ ਦੇਖ ਕੇ ਲੋਕੀ ਅੱਜ ਕਿਸੇ ਵੀ ਬੀਤੇ ਸਮੇਂ ਨਾਲੋਂ ਵੱਧ ਸਿਆਸਤ ਵਿੱਚ ਰੁਚੀ ਰੁਚੀ ਰੱਖਦੇ ਨੇ ਔਰ ਇਹ ਬਦਲਾਅ ਵਾਸਤੇ ਉਹ ਦ੍ਰਿੜ ਸੰਕਲਪ ਨੇ